ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, ਮੈਂ ਗੁਰਪ੍ਰੀਤ। ਜਿਵੇਂ ਕਿ ਸਾਨੂੰ ਰੋਜ਼ ਹੀ ਜਿਹੜੀਆਂ ਵਿਦੇਸ਼ਾਂ ਤੋਂ ਜਿਹੜੀਆਂ ਖਬਰਾਂ ਨੇ ਉਹ ਰੈਗੂਲਰ ਆ ਰਹੀਆਂ ਨੇ, ਜਿਹੜੇ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਫਿਰ ਹੋਰ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਜਾਂ ਭਾਰਤੀ ਗਏ ਹੋਏ ਨੇ, ਜਿਹੜੇ ਸਟੱਡੀ ਕਰਨ ਗਏ ਨੇ ਜਾਂ ਫਿਰ ਰੁਜ਼ਗਾਰ ਦੀ ਖਾਤਰ ਜੋਬ ਲਈ ਗਏ ਨੇ। ਸੋ ਕਈ ਜਗ੍ਹਾਵਾਂ ਤੋਂ ਜਿਹੜੀਆਂ ਨੇ ਰੋਜ਼ਾਨਾ ਜਿਹੜੀਆਂ ਨੇ ਮੌਤ ਦੀਆਂ ਖਬਰਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਤੇ ਇਹਨਾਂ ਮੌਤਾਂ ਦੇ ਪਿੱਛੇ ਕਈ ਘਟਨਾਵਾਂ ਤਾਂ ਇਹ ਹੁੰਦੀਆਂ ਨੇ ਕਿ ਜਿਹੜੇ ਨੌਜਵਾਨ ਨੇ ਉਹ ਸਟਰੈਸ 'ਚ ਹੋਣ ਕਰਕੇ ਜਿਹੜਾ ਨੇ ਆਪਣੀਆਂ ਹਾਰਟ ਅਟੈਕ ਦੇ ਕੇਸ ਆ ਜਾਂਦੇ ਨੇ ਜਾਂ ਫਿਰ ਕਈ ਸੁਸਾਈਡ ਕਰ ਲੈਂਦੇ ਨੇ। ਸੋ ਇਹੋ ਜਿਹੀਆਂ ਜਿਹੜੀਆਂ ਨੇ ਕਈ ਜਿਹੜੀਆਂ ਨੇ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਪਿਛਲੇ ਦਿਨੀਂ ਅਸੀਂ ਇੱਕ ਇੰਟਰਵਿਊ ਵੀ ਆਪਣੇ ਚੈਨਲ 'ਤੇ ਅਪਲੋਡ ਕੀਤੀ ਸੀ, ਜਿਹੜੀ ਸੀਗੀ ਡਾਕਟਰ ਇੰਦਰਜੀਤ ਕੌਰ ਹੋਰਾਂ ਦੀ ਇੰਟਰਵਿਊ। ਉਹਨਾਂ ਨੇ ਦੱਸਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਿਦੇਸ਼ਾਂ ਦੇ ਵਿੱਚ ਜਾਂ ਜਿਹੜੇ ਨੌਜਵਾਨਾਂ ਕੋਲੋਂ ਜਿਹੜੇ ਜ਼ਿਆਦਾ ਘੰਟੇ ਕੰਮ ਲਿਆ ਜਾਂਦਾ ਅਤੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਹਰਾਸਮੈਂਟ ਹੁੰਦੀ ਹੈ ਅਤੇ ਕਿਸ ਕਿਸ ਤਰ੍ਹਾਂ ਉਹ ਸਟਰੈਸ 'ਚ ਆ ਜਾਂਦੇ ਨੇ ਅਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਹੁਣ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਇਹ ਆ ਕਿ ਰੋਜ਼ੀ ਰੋਟੀ ਦੇ ਲਈ ਜਿਹੜੇ ਬਾਹਰਲੇ ਮੁਲਕਾਂ 'ਚ ਜਿਹੜੇ ਨੌਜਵਾਨ ਜਾਂਦੇ ਨੇ, ਉਹਨਾਂ ਦੀ ਉੱਥੇ ਹਾਲਤ ਕੀ ਹੈ ਅਤੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਮੌਤ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਅਤੇ ਇਹਨਾਂ ਨੂੰ ਰੋਕਿਆ ਕਿਵੇਂ ਜਾ ਸਕਦਾ ਅਤੇ ਸਰਕਾਰ ਇਹਦੇ ਲਈ ਕੀ ਕੁਛ ਕਰ ਸਕਦੀ ਹੈ। ਜਿਵੇਂ ਕਿ ਅਮਰੀਕਾ ਦੇ ਵੱਲੋਂ ਲਗਾਤਾਰ ਡਿਪੋਰਟ ਜਿਹੜੇ ਨੇ ਪੰਜਾਬੀ ਭਾਰਤੀ ਨੌਜਵਾਨ ਜਿਹੜੇ ਨੇ ਕੀਤੇ ਜਾ ਰਹੇ ਨੇ। ਪਿਛਲੇ ਦਿਨੀ ਵੀ ਚਾਰ ਪੰਜ ਫਰਵਰੀ ਨੂੰ ਵੀ ਆਇਆ ਸੀਗਾ ਇੱਕ ਜਹਾਜ਼ ਅਤੇ ਪੰਦਰਾਂ ਕਿ ਸੋਲਾਂ ਫਰਵਰੀ ਨੂੰ ਵੀ ਦੋ ਜਹਾਜ਼ ਜਿਹੜੇ ਨੇ ਅਮਰੀਕਾ ਤੋਂ ਆ ਜਿਹੜੇ ਨੇ ਭਾਰਤ ਆ ਰਹੇ ਨੇ, ਜਿਹਦੇ ਵਿੱਚ ਪਹਿਲੀ ਫਲਾਈਟ ਦੇ ਵਿੱਚ ਕਰੀਬ ਇੱਕ ਸੌ ਉੱਨੀ ਜਿਹੜੇ ਨੇ ਉਹ ਭਾਰਤ ਦੱਸੇ ਜਾ ਰਹੇ ਨੇ, ਜਿਹਦੇ ਵਿੱਚ ਬਹੁਤੇ ਪੰਜਾਬੀ ਨੇ। ਸੋ ਉੱਥੇ ਜੇਕਰ ਅਸੀਂ ਦੂਜੇ ਪਾਸੇ ਨਿਗਾਹ ਮਾਰੀਏ ਤਾਂ ਜਿਹੜਾ ਯੂਕਰੇਨ 'ਤੇ ਜਿਹੜੀ ਰੂਸ ਦੀ ਜਿਹੜੀ ਜੰਗ ਆ ਉਹ ਪਿਛਲੇ ਕਰੀਬ ਦੋ ਢਾਈ ਸਾਲ ਤੋਂ ਲੱਗੀ ਹੋਈ ਹੈ। ਉਹਦੇ ਵਿੱਚ ਜਿਹੜੀਆਂ ਗੱਲਾਂ ਧਿਆਨ 'ਚ ਆਈਆਂ ਨੇ ਉਹ ਇਹ ਆ ਕਿ ਬਹੁਤ ਸਾਰੇ ਜਿਹੜੇ ਪੰਜਾਬੀ ਭਾਰਤੀ ਮੁੰਡੇ ਨੇ ਉਹਨਾਂ ਨੂੰ ਬਹੁਤ ਸਾਰੇ ਜਿਹੜੇ ਏਜੰਟਸ ਨੇ, ਜਿਹੜੇ ਬਹੁਤ ਸਾਰੇ ਜਿਹੜੇ ਨੇ ਐਡ ਜਿਹੜੀਆਂ ਕੰਪਨੀਜ਼ ਨੇ ਉਹ ਇਸ ਤਰੀਕੇ ਦੀਆਂ ਭਰਮਾਊ ਐਡ ਲਾਉਂਦੀਆਂ ਨੇ ਕਿ ਜਿਹੜੇ ਨੌਜਵਾਨ ਦਸਵੀਂ ਪਲੱਸ ਟੂ ਪਾਸ ਨੇ ਉਹਨਾਂ ਨੂੰ ਵੀ ਅਸੀਂ ਰੁਜ਼ਗਾਰ ਦੇਵਾਂਗੇ, ਹੈ ਨਾ। ਅਤੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਅਤੇ ਜਲੰਧਰ ਜ਼ਿਲ੍ਹਿਆਂ ਦੇ ਜਿਹੜੇ ਨੇ ਨੌਜਵਾਨਾਂ ਦੀਆਂ ਜਿਹੜੀਆਂ ਨੇ ਪਿਛਲੇ ਸਾਲ ਖਬਰਾਂ ਸਾਹਮਣੇ ਆਈਆਂ ਸੀਗੀਆਂ ਕਿ ਉੱਥੋਂ ਜਿਹੜੇ ਨੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜਿਹੜਾ ਇਸ ਐਡ ਦੇ ਤਰੀਕੇ ਦੇ ਨਾਲ ਜਾਂ ਏਜੰਟ ਦੇ ਥਰੂ ਇਹ ਕਿਹਾ ਗਿਆ ਕਿ ਤੁਹਾਨੂੰ ਰਸ਼ੀਆ ਦੇ ਵਿੱਚ ਕੰਮ ਦਵਾਇਆ ਜਾਵੇਗਾ, ਜਿਹੜੀਆਂ ਰੂਸ ਦੀਆਂ ਕੰਪਨੀਜ਼ ਨੇ ਜਿੱਥੇ ਡਿਲੀਵਰੀ ਦਾ ਕੰਮ ਕਰਵਾਇਆ ਜਾਵੇਗਾ, ਅਤੇ ਜਦੋਂ ਕਿ ਮੋਟੀ ਤਨਖਾਹ ਦਾ ਲਾਲਚ ਵੀ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਨੌਜਵਾਨਾਂ ਨੂੰ ਇੱਥੋਂ ਲੱਗਿਆ ਤਾਂ ਗਿਆ ਵੀ ਤੁਹਾਨੂੰ ਉੱਥੇ ਕੰਮ ਦਿੱਤਾ ਜਾਵੇਗਾ, ਸਭ ਕੁਛ ਕੀਤਾ ਜਾਵੇਗਾ, ਲੇਕਿਨ ਉੱਥੇ ਜਾ ਕੇ ਕੀ ਹੁੰਦਾ ਕਿ ਮਤਲਬ ਨੌਜਵਾਨਾਂ ਦੇ ਦੋਸ਼ਾਂ ਮੁਤਾਬਕ ਵੀ ਇੱਥੋਂ ਉਹਨਾਂ ਨੂੰ ਸਹੀ ਤਰੀਕੇ ਨਾਲ ਕਿਸੇ ਹੋਰ ਕੰਮ ਲਈ ਕਿਹਾ ਜਾਂਦਾ ਵੀ ਤੁਹਾਨੂੰ ਕੰਮ ਦਿੱਤਾ ਜਾਊਗਾ, ਉੱਥੇ ਜੇ ਉੱਥੇ ਜਾ ਕੇ ਫਿਰ ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਆਰਮੀ ਵਿੱਚ ਭਰਤੀ ਕਰ ਲਿਆ ਜਾਂਦਾ ਅਤੇ ਬਹੁਤ ਸਾਰੇ ਨੌਜਵਾਨਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਵਾਇਰਲ ਹੋਈਆਂ ਸੀਗੀਆਂ।
ਜਿਸ ਵਿੱਚ ਦੱਸਿਆ ਗਿਆ ਸੀਗਾ ਕਿ ਨੌਜਵਾਨ ਕਿਸ ਤਰੀਕੇ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ, ਮਤਲਬ ਇੱਥੋਂ ਉਹਨਾਂ ਨੂੰ ਕਿਵੇਂ ਗੁੰਮਰਾਹ ਕਰਕੇ ਲਿਜਾਇਆ ਜਾਂਦਾ ਅਤੇ ਉੱਥੇ ਉਹਨਾਂ ਨੂੰ ਧੱਕੇ ਦੇ ਨਾਲ ਜਿਹੜਾ ਹੈ ਆਰਮੀ ਦੇ ਵਿੱਚ, ਜਿਹੜੀ ਆ ਰੂਸ ਦੀ ਆਰਮੀ, ਉਹਦੇ 'ਚ ਭਰਤੀ ਕੀਤਾ ਜਾਂਦਾ ਤਾਂ ਜੋ ਉਹ ਸਾਹਮਣੇ ਯੂਕਰੇਨ ਦੇ ਆ ਜਿਹੜਾ ਜੰਗ ਲੜ ਸਕਣ। ਹੁਣ ਜਿਹੜੀ ਜਿਹੜੀ ਗੱਲ ਨਵੀਂ ਸਾਹਮਣੇ ਆਈ ਆ, ਉਹ ਕਿ ਯੂਪੀ ਦੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ ਰਸ਼ੀਆ ਦੇ ਵਿੱਚ ਜਿਹੜੇ ਗਏ ਸੀਗੇ ਰੁਜ਼ਗਾਰ ਦੀ ਖਾਤਰ। ਅਤੇ ਇਹਦੇ ਵਿੱਚ ਇਹ ਅੰਕੜਾ ਕੋਈ ਸਾਡਾ ਅੰਕੜਾ ਨਹੀਂ, ਇਹ ਭਾਰਤ ਸਰਕਾਰ ਦਾ ਅੰਕੜਾ, ਅਤੇ ਭਾਰਤ ਸਰਕਾਰ ਦੇ ਵੱਲੋਂ ਇਹ ਕਹਿਣਾ ਹੈ ਕਿਹਾ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਜਿਹੜੀਆਂ ਨੇ ਪੂਰੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਨੌਜਵਾਨਾਂ ਨੂੰ ਵਿਦੇਸ਼ ਤੋਂ ਜਿਹੜਾ ਆਪਣੇ ਮੁਲਕ ਲਿਆਂਦਾ ਜਾਵੇ ਸਹੀ ਸਲਾਮਤ ਅਤੇ ਉਹਨਾਂ ਦੇ ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ। ਤਾਂ ਪਿਛਲੇ ਦਿਨੀਂ ਮਤਲਬ ਮੈਂ ਵੀ ਇਹਦੇ 'ਤੇ ਇੱਕ ਐਡੀਟੋਰੀਅਲ ਜਿਹੜਾ ਲਿਖਿਆ ਸੀਗਾ, ਉਹ ਵੱਖ-ਵੱਖ ਅਖਬਾਰਾਂ ਦੇ ਵਿੱਚ ਛਪਿਆ ਵੀ ਹੈ, ਜਿਹਦੇ ਵਿੱਚ ਮੈਂ ਮੈਂ ਜ਼ਿਕਰ ਕੀਤਾ ਸੀਗਾ ਕਿ ਰੂਸ ਅਤੇ ਯੂਕਰੇਨ ਦੀ ਜਿਹੜੀ ਜੰਗ ਆ, ਉਹਦੇ ਉਹਦਾ ਜਿਹੜਾ ਬੈਡ ਇੰਪੈਕਟ ਆ ਕੀ ਪੈ ਰਿਹਾ ਸਾਡੇ ਭਾਰਤੀਆਂ 'ਤੇ, ਸਾਡੇ ਨੌਜਵਾਨਾਂ 'ਤੇ, ਸਾਡੀ ਇਕੋਨਮੀ 'ਤੇ, ਉਹਦੇ ਬਾਰੇ ਸਾਰਾ ਜ਼ਿਕਰ ਕੀਤਾ ਗਿਆ ਸੀਗਾ। ਅਤੇ ਜੇਕਰ ਅਸੀਂ ਰੁਜ਼ਗਾਰ ਦੀ ਗੱਲ ਕਰੀਏ ਤਾਂ ਇਹਨਾਂ ਜਿਹੜੀਆਂ ਮੁਲਕਾਂ ਦੀਆਂ ਜਿਹੜੀਆਂ ਜੰਗਾਂ ਨੇ, ਜਦੋਂ ਵੀ ਕਿਸੇ ਮੁਲਕ ਦੇ ਵਿੱਚ ਕੋਈ ਜੰਗ ਲੱਗਦੀ ਹੈ ਤਾਂ ਉਹਦਾ ਹੋਰਨਾਂ ਮੁਲਕਾਂ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਜਿਵੇਂ ਸਾਡੇ ਮੁਲਕ ਦਾ ਬਹੁਤ ਸਾਰਾ ਲੈਣ ਦੇਣ ਜਿਹੜਾ ਉਹ ਰਸ਼ੀਆ ਦੇ ਨਾਲ ਚੱਲਦਾ, ਅਤੇ ਰਸ਼ੀਆ ਦੇ ਨਾਲ ਲੈਣ ਦੇਣ ਚੱਲਣ ਦੇ ਕਾਰਨ ਜਦੋਂ ਰਸ਼ੀਆ ਦੀ ਇਕੋਨਮੀ ਡਾਊਨ ਹੁੰਦੀ ਹੈ ਜਾਂ ਰਸ਼ੀਆ ਦੇ ਵਿੱਚ ਕੋਈ ਵਾਰ ਜਾਂ ਕਿਸੇ ਤਰੀਕੇ ਦੇ ਨਾਲ ਕੋਈ ਝੜਪ ਹੁੰਦੀ ਹੈ, ਤਾਂ ਉਹਦਾ ਅਸਰ ਉਹਨਾਂ ਮੁਲਕਾਂ 'ਤੇ ਜ਼ਰੂਰ ਪੈਂਦਾ ਜਿਹੜੇ ਮੁਲਕ ਮੁਲਕਾਂ ਦਾ ਉਹਦੇ ਨਾਲ ਲੈਣਾ ਦੇਣਾ ਹੁੰਦਾ। ਅਤੇ ਜਿਵੇਂ ਕਿ ਮੈਂ ਇੱਕ ਰਿਪੋਰਟ ਜਿਹੜੀ ਹੈ ਤਿਆਰ ਕੀਤੀ ਸੀ, ਉਹ ਮੈਂ ਤੁਹਾਨੂੰ ਥੋੜ੍ਹੀ ਪੜ੍ਹ ਕੇ ਸੁਣਾ ਦਿੰਦਾ ਕਿ ਰੂਸ ਤੋਂ ਪਰਤੇ ਕੁਝ ਨੌਜਵਾਨਾਂ ਨੇ ਪਿਛਲੇ ਦਿਨੀਂ ਇੱਕ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਦਾਅਵਾ ਕੀਤਾ ਸੀਗਾ ਕਿ ਨੌਕਰੀ ਇਸ਼ਤਿਹਾਰ ਨੌਕਰੀ ਦਾ ਇਸ਼ਤਿਹਾਰ ਜਿਹੜਾ ਪਿਛਲੇ ਸਾਲ ਉਹਨਾਂ ਨੇ ਪੜ੍ਹਿਆ ਸੀਗਾ ਅਤੇ ਜਿਸ ਵਿੱਚ ਰੂਸ ਦੇ ਅੰਦਰ ਸੁਰੱਖਿਆ ਗਾਰਡ, ਸਹਾਇਕ ਅਤੇ ਕੁੱਕ ਦੀ ਨੌਕਰੀ ਵਜੋਂ ਪੇਸ਼ ਕੀ ਪੇਸ਼ਕਾਰੀ ਕੀਤੀ ਗਈ ਸੀਗੀ। ਵੀ ਇਸ਼ਤਿਹਾਰ ਦੇ ਵਿੱਚ, ਐਡ ਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਉੱਥੇ ਜਿਹੜੀ ਆ ਸੁਰੱਖਿਆ ਗਾਰਡ ਦੀ ਅਤੇ ਕੁੱਕ ਦੀ ਅਤੇ ਸਹਾਇਕ ਦੀ ਜਿਹੜੀ ਜੋਬ ਆ ਉਹ ਦਿੱਤੀ ਜਾਏਗੀ, ਅਤੇ ਇਹਦੇ ਲਈ ਕਰੀਬ ਦੋ ਲੱਖ ਰੁਪਏ ਪ੍ਰਤੀ ਮਹੀਨਾ, ਜਿਹੜਾ ਇੰਡੀਅਨ ਦੋ ਲੱਖ ਰੁਪਏ ਪ੍ਰਤੀ ਮਹੀਨਾ ਜਿਹੜੀ ਸੈਲਰੀ ਹੋਏਗੀ। ਦੋ ਲੱਖ ਵੇਖਿਆ ਜਾਏ ਤਾਂ ਬਹੁਤ ਵੱਡੀ ਇਨਕਮ ਆ। ਦੋ ਲੱਖ ਤਾਂ ਇੱਥੇ ਇੰਡੀਆ ਦੇ ਵਿੱਚ ਡੀ ਸੀ ਦੀ ਵੀ ਤਨਖਾਹ ਹੈ ਨਹੀਂ, ਡੀ ਸੀ ਦੀ ਜਾਂ ਆਈ ਏ ਕਿਸੇ ਵੀ ਆਈ ਏ ਐਸ ਅਫਸਰ ਦੀ, ਐਸ ਐਸ ਪੀ ਦੀ ਇੰਨੀ ਤਨਖਾਹ ਹੈ ਨਹੀਂ। ਲੱਖ, ਸਵਾ ਲੱਖ, ਡੇਢ ਲੱਖ ਇੰਨੀ ਕੁ ਤਨਖਾਹ ਹੈਗੀ ਹੈ, ਇਹ ਤੋਂ ਜ਼ਿਆਦਾ ਤਨਖਾਹ ਨਹੀਂ। ਇਸ ਤੋਂ ਇਲਾਵਾ ਮਤਲਬ ਇੰਨੀ ਤਨਖਾਹ ਦੋ ਦੋ ਲੱਖ ਰੁਪਏ ਪ੍ਰਤੀ ਮਹੀਨਾ ਦੇਣ ਦਾ ਜਿਹੜਾ ਦਾਅਵਾ ਕੀਤਾ ਗਿਆ ਸੀਗਾ, ਪਰ ਇਹਦੇ ਬਜਾਏ ਉਹਨਾਂ ਨੂੰ ਜ਼ਬਰਦਸਤੀ ਜੰਗ ਵਿੱਚ ਭੇਜ ਦਿੱਤਾ ਗਿਆ ਅਤੇ ਜੰਗ ਵਿੱਚ ਭੇਜ ਦਿੱਤਾ ਗਿਆ ਹੈ, ਜਿਹਦੇ ਨਾਲ ਉਹਨਾਂ ਨੌਜਵਾਨਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਉਹ ਮਤਲਬ ਕਰ ਕੀ ਰਹੇ ਨੇ, ਕਿਉਂਕਿ ਇੱਥੋਂ ਤਾਂ ਉਹ ਰੁਜ਼ਗਾਰ ਦੀ ਖਾਤਰ ਗਏ ਸੀਗੇ। ਉੱਥੇ ਜੇਕਰ ਉਹਨਾਂ ਦੀਆਂ ਸ਼ਹਾਦਤਾਂ ਹੋ ਜਾਂਦੀਆਂ ਨੇ, ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ, ਤਾਂ ਸਰਕਾਰ ਉਹਨਾਂ ਦੇ ਲਈ ਕੀ ਕੁਛ ਕਰੇਗੀ, ਹੈ ਨਾ? ਅਤੇ ਇੱਦਾਂ ਹੀ ਬਹੁਤ ਸਾਰੇ ਜਿਹੜੇ ਨੇ, ਇੱਕ ਨੈਸ਼ਨਲ ਮੀਡੀਆ ਦੀ ਰਿਪੋਰਟ ਹੈ, ਉਹ ਉਹਦੇ ਉਹਦੇ ਮੁਤਾਬਕ ਇਹ ਹੈ ਕਿ ਰੂਸ ਤੋਂ ਆਏ ਇੱਕ ਨੌਜਵਾਨ ਨੇ ਕਿਹਾ ਕਿ ਮੈਂ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਰੂਸ ਗਿਆ ਸੀ, ਜਿਸ ਵਿੱਚ ਏਜੰਟ ਨੇ ਮੈਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਦਵਾਈ ਸੀ। ਹਮੇਸ਼ਾ ਹੀ ਇਹੀ ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਏਜੰਟਸ ਇਹ ਕਹਿੰਦੇ ਨੇ ਵੀ ਜਿਹੜੇ ਨੌਜਵਾਨਾਂ ਨੂੰ ਇੱਥੇ ਕੋਈ ਕੰਮ ਕਰਨਾ ਨਹੀਂ ਆਉਂਦਾ ਤਾਂ ਉਹਨਾਂ ਨੂੰ ਉੱਥੇ ਸੁਰੱਖਿਆ ਗਾਰਡ ਦੀ ਜਿਹੜੀ ਹੈ ਜੋਬ ਦਵਾ ਦਿੱਤੀ ਜਾਵੇਗੀ, ਜਿਹਦੇ ਵਿੱਚ ਉਹਨਾਂ ਨੂੰ ਕੋਈ ਅੱਛੀ ਇਨਕਮ ਹੋਏਗੀ, ਕੋਈ ਗੋਦਾਮ ਦੇ ਵਿੱਚ ਦੇ ਦਿੱਤੀ ਜਾਵੇਗੀ ਜਾਂ ਕਿਸੇ ਹੋਰ ਏਜੰਸੀ ਦੇ ਸਾਹਮਣੇ ਜਾਂ ਉਹਨਾਂ ਨੂੰ ਕਿਸੇ ਮਾਲ ਦੇ ਵਿੱਚ ਇਹ ਜਿਹੜੀ ਜੋਬ ਦਵਾ ਦਿੱਤੀ ਜਾਵੇਗੀ, ਜਿਸ ਜਿਸ ਦੇ ਨਾਲ ਉਹਨਾਂ ਦਾ ਰੁਜ਼ਗਾਰ ਆ, ਕਾਰੋਬਾਰ ਆ ਜਿਹੜਾ ਉਹ ਘਰ ਬਾਰ ਸਭ ਠੀਕ ਚੱਲ ਸਕੇਗਾ। ਅਤੇ ਉਹਨਾਂ ਕਿਹਾ ਵੀ ਦੋ ਹਜ਼ਾਰ ਚੌਵੀ ਜਨਵਰੀ ਦੋ ਹਜ਼ਾਰ ਚੌਵੀ 'ਚ ਮੈਂ ਰੂਸ ਗਿਆ ਸੀ, ਜਿੱਥੇ ਮੈਨੂੰ ਏਜੰਟ ਨੇ ਕਿਹਾ ਸੀਗਾ ਕਿ ਤੈਨੂੰ ਸੌਕਰੀ ਸੁਰੱਖਿਆ ਗਾਰਡ ਦੀ ਜਿਹੜੀ ਆ ਨੌਕਰੀ ਦਵਾਈ ਜਾਵੇਗੀ ਅਤੇ ਉਹਦੇ ਲਈ ਦੋ ਲੱਖ ਰੁਪਏ ਮਹੀਨਾ ਦੀ ਗੱਲ ਹੋਈ ਸੀ ਵੀ ਦੋ ਲੱਖ ਰੁਪਏ ਮਹੀਨਾ ਤੈਨੂੰ ਮਿਲੇਗਾ, ਤਨਖਾਹ ਮਿਲੇਗੀ। ਜਦੋਂ ਰੂਸ ਪਹੁੰਚਿਆ ਤਾਂ ਉੱਥੇ ਇੱਕ ਸਮਝੌਤੇ 'ਤੇ ਦਸਤਖਤ ਕਰਨ ਲਈ ਕਿਹਾ ਗਿਆ, ਜਿਹੜਾ ਕਿ ਰੂਸੀ ਭਾਸ਼ਾ ਵਿੱਚ ਸੀ। ਉਹ ਆਲਮੋਸਟ ਸਾਨੂੰ ਐਂ ਲੱਗਦਾ ਜਿਵੇਂ ਅਸੀਂ ਸਾਨੂੰ ਜਿਵੇਂ ਇੰਡੀਅਨ ਸਾਨੂੰ ਹਿੰਦੀ ਜਾਂ ਇੰਗਲਿਸ਼ ਜਾਂ ਪੰਜਾਬੀ ਲੈਂਗੁਏਜ, ਜਿਵੇਂ ਅਸੀਂ ਪੰਜਾਬ 'ਚ ਬੈਠੇ ਸਾਨੂੰ ਪੰਜਾਬੀ ਲੈਂਗੁਏਜ ਆਉਂਦੀ ਆ, ਜਾਂ ਹੋਰਨਾਂ ਨੌ ਜਿੱਥੇ ਵੀ ਜਿਹੜੇ ਜਿਹੜੇ ਮੁਲਕਾਂ ਵਿੱਚ ਕੇਰਲਾ, ਜਿਹੜੇ ਜਿਹੜੇ ਸਟੇਟ ਦੇ ਵਿੱਚ ਜਿਵੇਂ ਕੇਰਲਾ, ਤਾਮਿਲਨਾਡੂ, ਬੰਗਾਲ, ਜਿੱਥੇ ਜਿੱਥੇ ਜਿਵੇਂ ਜਿਵੇਂ ਦੀ ਸਟੇਟਸ ਆ ਉਵੇਂ ਉਵੇਂ ਦੀਆਂ ਉਹਨਾਂ ਦੀਆਂ ਅਲੱਗ ਅਲੱਗ ਭਾਸ਼ਾਵਾਂ ਨੇ, ਬੋਲੀਆਂ ਨੇ, ਹੈ ਨਾ। ਅਤੇ ਰਸ਼ੀਆ ਦੇ ਵਿੱਚ ਸੀਗਾ ਜਿਹੜਾ ਉਹ ਜਿਹੜਾ ਜਿਹੜਾ ਲੈਟਰ ਸੀਗਾ, ਜਿਹੜਾ ਅਥਾਰਟੀ ਲੈਟਰ ਸੀਗਾ ਜਾਂ ਇਹ ਕਹਿ ਲਓ ਜੁਆਇਨਿੰਗ ਲੈਟਰ ਸੀਗਾ, ਉਹਦੇ 'ਤੇ ਉਹਨਾਂ ਨੇ ਐਗਰੀਮੈਂਟ ਸੀਗਾ ਜਿਹੜਾ ਜਿਹਦੇ 'ਤੇ ਉਹਨਾਂ ਨੇ ਸਿਗਨੇਚਰ ਕਰਵਾ ਲਏ। ਉਹਨੂੰ ਨੌਜਵਾਨ ਨੂੰ ਸਮਝ ਨਹੀਂ ਆਈ ਵੀ ਇਹਦੇ 'ਤੇ ਕੀ ਲਿਖਿਆ ਸੀਗਾ, ਜਦੋਂ ਕਿ ਉਹਨੂੰ ਦੱਸਿਆ ਗਿਆ ਸੀਗਾ ਕਿ ਇਹਦੇ 'ਤੇ ਕੁਛ ਇੱਦਾਂ ਦਾ ਮਤਲਬ ਇੱਦਾਂ ਦਾ ਕੁਛ ਨਹੀਂ ਲਿਖਿਆ, ਸਿਰਫ ਤੇਰੀ ਜੋਬ ਨਾਲ ਰਿਲੇਟਡ ਹੀ ਵਰਕਿੰਗ ਲਿਖਿਆ। ਅਤੇ ਜਦੋਂ ਪੁੱਛਿਆ ਉਹਨੇ ਏਜੰਟ ਨੂੰ ਪੁੱਛਿਆ ਤਾਂ ਏਜੰਟ ਨੇ ਦੱਸਿਆ ਕਿ ਉਹਨਾਂ ਨੂੰ ਸਿਰਫ ਇਸ ਕੰਮ ਬਾਰੇ ਲਿਖਿਆ ਗਿਆ, ਹੋਰ ਕੁਛ ਨਹੀਂ ਇਸ ਦੇ ਵਿੱਚ ਲਿਖਿਆ ਗਿਆ। ਅਤੇ ਇਸ ਤੋਂ ਬਾਅਦ ਹੋਇਆ ਕਿ ਰੱਖਿਆ ਤੋਂ ਸੁਰੱਖਿਆ ਗਾਰਡ ਸੀਗਾ ਵੀ ਤੁਹਾਨੂੰ ਸੁਰੱਖਿਆ ਗਾਰਡ ਦੀ ਜੋ ਜੋਬ ਦਿੱਤੀ ਜਾਏਗੀ, ਪਰ ਹੋਇਆ ਕੁਝ ਇਸ ਤਰ੍ਹਾਂ ਕਿ ਉਹਨੂੰ ਰੋਕਟ ਲਾਂਚਰ ਜਿਹੜਾ ਹੈ ਚਲਾਉਣ, ਰੋਕਟ ਲਾਂਚਰ, ਬੰਬ ਸੁੱਟਣ ਅਤੇ ਹੋਰ ਹਥਿਆਰਾਂ ਦੀ ਵਰਤੋਂ ਕਰਨ ਦੀ ਸਲਖਾ ਸਿਖਲਾਈ ਦੇਣ ਲਈ ਜਿਹੜਾ ਹੈ ਲਿਜਾਇਆ ਗਿਆ ਰਸ਼ੀਆ ਦੇ ਵਿੱਚ। ਮਤਲਬ ਇਹ ਨੌਜਵਾਨਾਂ ਦਾ ਦਾਅਵਾ ਹੈ ਕਿ ਸਰਕਾਰੀ ਮੀਡੀਆ ਕੰਪਨੀ ਦੇ ਵੱਲੋਂ ਇਹ ਪਿਛਲੇ ਦਿਨ ਇੱਕ ਰਿਪੋਰਟ ਛਾਪੀ ਗਈ ਸੀ ਪੰ ਭਾਰਤ ਦੀ ਜਿਹੜੀ, ਅਤੇ ਉਹਨਾਂ ਦੇ ਵੱਲੋਂ ਇਹ ਰਿਪੋਰਟ ਛਾਪੀ ਗਈ ਸੀ ਜਿਸ ਵਿੱਚ ਉਹਨੇ ਨੌਜਵਾਨ ਨੇ ਕਿਹਾ ਸੀਗਾ। ਅਤੇ ਜਦੋਂ ਉਹਨਾਂ ਨੇ ਮਤਲਬ ਇਸ ਬਾਰੇ ਏਜੰਟ ਨਾਲ ਆਪਣੇ ਨਾਲ ਫਿਰ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਸਿਖਲਾਈ ਸਵੈ ਸਵੈ ਰੱਖਿਆ ਲਈ ਹੈ। ਅਤੇ ਦੂਜੇ ਪਾਸੇ ਮਤਲਬ ਰੂਸ ਤੋਂ ਲਾਪਤਾ ਜਿਹੜੇ ਨੌਜਵਾਨ ਨੇ ਉਹਨਾਂ ਬਾਰੇ ਉਹਨਾਂ ਨੇ ਗੱਲ ਕੀਤੀ ਤਾਂ ਉਹਨਾਂ ਕਿਹਾ ਵੀ ਤੁਹਾਨੂੰ ਇਹਦੇ ਨਾਲ ਕੀ ਲੈਣਾ ਦੇਣਾ, ਤੁਸੀਂ ਆਪਣੇ ਕੰਮ ਨਾਲ ਧਿਆਨ ਦਿਓ। ਅਤੇ ਸਰਕਾਰੀ ਅੰਕੜੇ ਜਿਹੜੇ ਦੱਸਦੇ ਨੇ ਉਹ ਇਹ ਨੇ ਕਿ ਭਾਰਤ ਦੇ ਰੂਸੀ ਫੌਜ ਵਿੱਚ ਜਿਹੜੇ ਭਾਰਤ ਦੇ ਕਰੀਬ ਸੋਲਾਂ ਜਿਹੜੇ ਨੌਜਵਾਨ ਨੇ, ਭਾਰਤੀ ਨੇ ਜਿਹੜੇ, ਉਹ ਲਾਪਤਾ ਹੋ ਚੁੱਕੇ ਨੇ। ਇਹ ਸਰਕਾਰੀ ਸਰਕਾਰੀ ਨਹੀਂ, ਮਾਫ ਕਰਨਾ, ਇਹ ਨਿਊਜ਼ ਏਜੰਸੀ ਭਾਸ਼ਾ ਜਿਹੜੀ ਪੀ ਟੀ ਆਈ ਉਹਦਾ ਦਾਅਵਾ ਹੈ। ਉਹਨੇ ਇੱਕ ਰਿਪੋਰਟ ਦਿੱਤੀ ਸੀਗੀ ਜਿਹੜੀ ਵਿਦੇਸ਼ ਮੰਤਰਾਲੇ ਦੇ ਹਵਾਲੇ ਦੇ ਨਾਲ, ਉਹਦੇ ਵਿੱਚ ਦਾਅਵਾ ਕੀਤਾ ਗਿਆ ਸੀਗਾ ਕਿ ਸੋਲਾਂ ਜਿਹੜੇ ਨੇ ਭਾਰਤੀ ਜਿਹੜੇ ਨੇ ਉਹ ਲਾਪਤਾ ਰੂਸ ਦੇ ਵਿੱਚ ਨੇ। ਅਤੇ ਏਜੰਸੀ ਨੇ ਏਜੰਸੀ ਦੀ ਰਿਪੋਰਟ ਮੁਤਾਬਕ ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਰੂਸ ਨੇ ਭਾਰਤ ਨੂੰ ਸੂਚਿਤ ਕੀਤਾ ਹੈ ਕਿ ਰੂਸੀ ਫੌਜ ਵਿੱਚ ਸੇਵਾ ਕਰ ਰਹੇ ਸੋਲਾਂ ਭਾਰਤੀ ਲਾਪਤਾ ਹਨ। ਮੰਤਰਾਲੇ ਨੇ ਕਿਹਾ ਕਿ ਰੂਸੀ ਫੌਜ ਵਿੱਚ ਸੇਵਾ ਕਰ ਰਹੇ ਭਾਰਤੀ ਨਾਗਰਿਕਾਂ ਨੂੰ ਵਾਪਸ ਭੇਜਣ ਦੀ ਬੇਨਤੀ ਕੀਤੀ ਗਈ ਹੈ। ਇਸ ਵਿੱਚ ਕਿਹਾ ਗਿਆ ਹੈ ਕਿ ਰੂਸੀ ਫੌਜ ਵਿੱਚ ਸੇਵਾ ਕਰ ਰਹੇ ਬਾਰਾਂ ਭਾਰਤੀਆਂ ਦੀ ਮੌਤ ਹੋ ਚੁੱਕੀ ਹੈ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਕਿ ਰਸ਼ੀਅਨ ਫੌਜ ਵਿੱਚ ਸੇਵਾ ਕਰ ਰਹੇ ਭਾਰਤੀ ਨਾਗਰਿਕਾਂ ਦੇ ਇੱਕ ਸੌ ਛੱਬੀ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਇਹਨਾਂ ਵਿੱਚ ਛੱਬੀਆਂ ਵਿੱਚੋਂ ਛਿਆਨਵੇਂ ਜਿਹੜੇ ਨੇ ਜਿਹੜੇ ਨੌਜਵਾਨ ਨੇ ਉਹ ਤਾਂ ਭਾਰਤ ਪਰਤ ਆਏ ਨੇ ਅਤੇ ਰੂਸੀ ਹਥਿਆਰਬੰਦ ਬਲਾਂ ਤੋਂ ਮੁਕਤ ਹੋ ਗਏ ਨੇ। ਉਹਨਾਂ ਕਿਹਾ ਕਿ ਰੂਸੀ ਫੌਜ ਵਿੱਚ ਅਜੇ ਵੀ ਅਠਾਰਾਂ ਨੌਜਵਾਨ ਜਿਹੜੇ ਨੇ ਮੌਜੂਦ ਨੇ, ਜਿਨ੍ਹਾਂ ਵਿੱਚੋਂ ਸੋਲਾਂ ਦਾ ਪਤਾ ਨਹੀਂ ਲੱਗ ਸਕਿਆ। ਅਤੇ ਜਿਹੜੇ ਰਣਧੀਰ ਜੈਸਵਾਲ ਨੇ, ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ, ਉਹਨਾਂ ਨੇ ਕਿਹਾ ਕਿ ਰੂਸ ਨੇ ਉਹਨਾਂ ਨੂੰ ਉਹਨਾਂ ਜਿਹੜੇ ਨੌਜਵਾਨ ਨੇ, ਜਿਹੜੇ ਸੋਲਾਂ ਨੌਜਵਾਨ ਨੇ, ਉਹਨਾਂ ਨੂੰ ਲਾਪਤਾ ਦੱਸਿਆ। ਹਾਲਾਂਕਿ ਚੌਦਾਂ ਜਨਵਰੀ ਜਿਹੜੇ ਨੇ ਦੋ ਦੋ ਹਜ਼ਾਰ ਪੱਚੀ ਨੂੰ ਇੱਕ ਜਾਰੀ ਕੀਤੇ ਗਏ ਵਿਦੇਸ਼ ਮੰਤਰਾਲੇ ਦੇ ਪਿਆਰ ਪ੍ਰੈਸ ਬਿਆਨ ਵਿੱਚ ਕਿਹਾ ਗਿਆ ਹੈ ਕਿ ਭਾਰਤ ਦੇ ਇੱਕ ਹੋਰ ਨੌਜਵਾਨ ਦੀ ਮੌਤ ਬਾਰੇ ਉਹਨਾਂ ਨੂੰ ਜਿਹੜਾ ਸੂਚਨਾ ਮਿਲੀ ਹੈ। ਰੂਸ ਵਿੱਚ ਭਾਰਤੀ ਨਾਗਰਿਕ ਦੀ ਮੌਤ ਬਾਰੇ ਮੀਡੀਆ ਦੇ ਸਵਾਲਾਂ ਦੇ ਜਵਾਬ ਵਿੱਚ ਸਰਕਾਰੀ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਕਿ ਸਾਨੂੰ ਕੇਰਲ ਦੇ ਇੱਕ ਭਾਰਤੀ ਨਾਗਰਿਕ ਦੀ ਮੰਦਭਾਗੀ ਮੌਤ ਬਾਰੇ ਪਤਾ ਲੱਗਿਆ ਹੈ, ਜੋ ਕਿ ਕਥਿਤ ਤੌਰ 'ਤੇ ਰੂਸੀ ਫੌਜ ਵਿੱਚ ਸੇਵਾ ਕਰਨ ਲਈ ਭਰਤੀ ਕੀਤਾ ਗਿਆ ਸੀ। ਕੇਰਲ ਦਾ ਇੱਕ ਹੋਰ ਵਿਅਕਤੀ ਜਿਸ ਨੂੰ ਵੀ ਇਸੇ ਤਰ੍ਹਾਂ ਦਾਖਲ ਕਰਵਾਇਆ ਗਿਆ ਸੀ, ਉਹ ਜ਼ਖਮੀ ਹੈ ਅਤੇ ਮਾਸਕੋ ਦੇ ਇੱਕ ਹਸਪਤਾਲ ਵਿੱਚ ਇਲਾਜ ਅਧੀਨ ਹੈ। ਅਸੀਂ ਮ੍ਰਿਤਕ ਦੇ ਪਰਿਵਾਰ ਪ੍ਰਤੀ ਡੂੰਘੀ ਸੰਵੇਦਨਾ ਪ੍ਰਗਟ ਕਰਦੇ ਹਾਂ। ਮਾਸਕੋ ਵਿੱਚ ਸਾਡਾ ਦੂਤਾਵਾਸ ਪਰਿਵਾਰ ਦੇ ਸੰਪਰਕ ਵਿੱਚ ਹੈ ਅਤੇ ਉਹਨਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਅਸੀਂ ਰੂਸੀ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਤਾਂ ਜੋ ਮ੍ਰਿਤਕ ਦੇਹਾਂ ਨੂੰ ਜਲਦੀ ਜਲਦ ਤੋਂ ਜਲਦ ਭਾਰਤ ਲਿਆਂਦਾ ਜਾ ਸਕੇ। ਅਸੀਂ ਜ਼ਖਮੀ ਵਿਅਕਤੀਆਂ ਨੂੰ ਜਲਦੀ ਜਲਦੀ ਤੋਂ ਜਲਦੀ ਡਿਸਚਾਰਜ ਕਰਕੇ ਭਾਰਤ ਭੇਜਣ ਦੀ ਵੀ ਮੰਗ ਕਰਦੇ ਹਾਂ। ਸੋ ਇਹ ਤਾਂ ਸੀਗੀ ਜਿਹੜਾ ਵਿਦੇਸ਼ ਮੰਤਰਾਲਾ ਉਹ ਉਹਦੇ ਬੁਲਾਰੇ ਦੀ ਸਟੇਟਮੈਂਟ, ਅਤੇ ਉਹਨਾਂ ਨੇ ਕਿਹਾ ਸੀਗਾ ਕਿ ਸਾਡੇ ਉਹਨਾਂ ਨੇ ਅਫੀਸ਼ੀਅਲ ਤੌਰ 'ਤੇ ਦੱਸਿਆ ਕਿ ਇੱਕ ਸੌ ਛੱਬੀ ਦੇ ਕਰੀਬ ਜਿਹੜੇ ਨੌਜਵਾਨ ਨੇ ਉਹ ਰੂਸ ਦੀ ਆਰਮੀ ਵਿੱਚ ਜਿਹੜੇ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਨੌਜਵਾਨ ਨੇ ਜਿਹੜੇ ਉਹ ਤਾਂ ਅਸੀਂ ਜਿਹੜੇ ਭਾਰਤ ਬੁਲਾ ਲਏ ਗਏ ਨੇ ਜਾਂ ਭਾਰਤ ਆ ਗਏ ਸੀਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਦੀ ਮਦਦ ਦੇ ਨਾਲ, ਜਦੋਂ ਕਿ ਉਹਨਾਂ 'ਚੋਂ ਸੋਲਾਂ ਨੌਜਵਾਨ ਨੇ ਜਿਹੜੇ ਉਹ ਲਾਪਤਾ ਦੱਸੇ ਜਾ ਰਹੇ ਨੇ, ਜਦੋਂ ਕਿ ਉਹ ਜਿਹੜੇ ਦੋ ਹੋਰ ਨੌਜਵਾਨ ਸੀਗੇ ਉਹਨਾਂ 'ਚੋਂ ਇੱਕ ਦੀ ਮੌਤ ਜਿਹੜੀ ਆ ਹੋ ਚੁੱਕੀ ਹੈ। ਅਤੇ ਇਸ ਸਾਰੇ ਮਸਲੇ 'ਤੇ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੀ ਵੀ ਸਟੇਟਮੈਂਟ ਸਾਹਮਣੇ ਆਈ ਸੀ। ਉਹਨਾਂ ਕਿਹਾ ਕਿ ਰੂਸੀ ਫੌਜ ਵੱਲੋਂ ਪਹਿਲਾਂ ਇਹਨਾਂ ਨੌਜਵਾਨਾਂ ਨੂੰ ਫੜ ਕੇ ਤਸ਼ੱਦਦ ਇਹਨਾਂ ਨੌਜਵਾਨਾਂ ਨੂੰ ਇਹਨਾਂ ਨੌਜਵਾਨਾਂ ਨੂੰ ਫੜ ਕੇ ਉਹਨਾਂ 'ਤੇ ਤਸ਼ੱਦਦ ਕੀਤਾ ਗਿਆ, ਫਿਰ ਟ੍ਰੇਨਡ ਕਰਕੇ ਇਹਨਾਂ ਨੂੰ ਯੂਕਰੇਨ ਨਾਲ ਯੁੱਧ ਲਈ ਭੇਜਿਆ ਗਿਆ।
ਅਤੇ ਇਸ ਸੰਬੰਧੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਾਪਿਆਂ ਤੋਂ ਪਤਾ ਲੱਗਿਆ ਕਿ ਕੁਝ ਹੀ ਦਿਨਾਂ ਵਿੱਚ ਇਹਨਾਂ ਨੂੰ ਬਾਰਡਰ 'ਤੇ ਜਿਹੜਾ ਭੇਜ ਦਿੱਤਾ ਗਿਆ ਸੀਗਾ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਅਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਸਾਡੀ ਜਿਹੜੀ ਟੀਮ ਆ ਉਹ ਵਿਦੇਸ਼ ਮੰਤਰਾਲੇ ਅਤੇ ਰੂਸ ਦੇ ਵਿੱਚ ਤੈਨਾਤ ਭਾਰਤੀ ਹਾਈ ਕਮਿਸ਼ਨ ਦੇ ਨਾਲ ਗੱਲਬਾਤ ਕਰ ਰਹੀ ਹੈ, ਤਾਂ ਜੋ ਜਲਦ ਤੋਂ ਜਲਦ ਨੇ ਜਿਹੜੇ ਪੰਜਾਬੀ ਜਾਂ ਭਾਰਤੀ ਨੌਜਵਾਨ ਨੇ ਉਹਨਾਂ ਨੂੰ ਭਾਰਤ ਲਿਆਉਣ ਦੇ ਲਈ ਕੋਈ ਯਤਨ ਕੀਤਾ ਜਾ ਸਕੇ। ਵੈਸੇ ਵੇਖਿਆ ਜਾਵੇ ਤਾਂ ਇਹ ਬਹੁਤ ਮੰਦਭਾਗੀਆਂ ਖਬਰਾਂ ਨੇ, ਜਿਵੇਂ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਬਹੁਤ ਸਾਰੇ ਵੱਡੇ ਪੱਧਰ 'ਤੇ ਨੌਜਵਾਨਾਂ ਨੂੰ, ਰਸ਼ੀਆ ਦੇ ਵਿੱਚ ਇੱਦਾਂ ਕੁਛ ਹੋ ਰਿਹਾ। ਹੋਰਨਾਂ ਮੁਲਕਾਂ ਤੋਂ ਵੀ, ਜਿਵੇਂ ਯੂਕੇ ਤੋਂ ਕੱਲ੍ਹ ਸਾਨੂੰ ਪਰਸੋਂ ਖਬਰ ਆਈ ਸੀਗੀ ਕਿ ਉੱਥੋਂ ਕੋਈ ਛੇ ਸੱਤ ਸੌ ਦੇ ਕਰੀਬ ਜਿਹੜੇ ਨੇ ਜਿਹੜੇ ਨੇ ਲੋਕਾਂ ਨੂੰ ਜਿਹੜਾ ਹਿਰਾਸਤ ਵਿੱਚ ਲਿਆ ਗਿਆ। ਅਤੇ ਆਉਣ ਆਉਣ ਵਾਲੇ ਦਿਨਾਂ ਵਿੱਚ ਇਹ ਵੀ ਵੇਖਣ ਨੂੰ ਮਿਲ ਸਕਦਾ ਕਿ ਰਸ਼ੀਆ ਆਪਣਾ ਅਮਰੀਕਾ ਤੋਂ ਬਾਅਦ ਯੂਕੇ ਵੀ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਸਕਦਾ। ਅਤੇ ਹੋਰ ਕੈਨੇਡਾ ਦੇ ਵਿੱਚ ਵੀ ਜਿਵੇਂ ਟਰੂਡੋ ਨੇ ਅਸਤੀਫਾ ਦਿੱਤਾ ਹੈ ਅਤੇ ਨਵਾਂ ਜਿਹੜੀ ਸੀ ਐਮ ਦੀ ਦੌੜ ਵਿੱਚ ਇੱਕ ਲੇਡੀ ਹੈਗੀ, ਉਹਨੇ ਵੀ, ਰੂਬੀ ਢੱਲਾ, ਉਹਨਾਂ ਦੇ ਵੱਲੋਂ ਵੀ ਇੱਕ ਸਟੇਟਮੈਂਟ ਦਿੱਤੀ ਗਈ ਸੀਗੀ ਕਿ ਜੇਕਰ ਉਹ ਸੀ ਐਮ ਬਣਦੀ ਹੈ, ਪੀ ਐਮ ਬਣਦੀ ਹੈ, ਤਾਂ ਉਹ ਜਿਹੜਾ ਸੂਬੇ ਆਪਣੇ ਦੇ ਵਿੱਚੋਂ ਜਾਂ ਦੇਸ਼ ਆਪਣੇ ਦੇ ਵਿੱਚੋਂ ਜਿਹੜੇ ਨੇ ਇਲੀਗਲ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਏਗੀ। ਸੋ ਦੇਖਦੇ ਹਾਂ ਕਿ ਇਹਦੇ 'ਤੇ ਸਰਕਾਰ ਕੀ ਕੁਛ ਕਰਦੀ ਹੈ, ਕੀ ਕੁਛ ਇਹਦੇ 'ਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਵੈਸੇ ਵੇਖਿਆ ਜਾਵੇ ਤਾਂ ਸਰਕਾਰ ਦੀਆਂ, ਇੱਥੋਂ ਦੀਆਂ ਸਰਕਾਰਾਂ ਦੀਆਂ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ, ਮੌਜੂਦਾ ਸਰਕਾਰਾਂ ਨੇ ਜਾਂ ਪਿਛਲੀਆਂ ਸਰਕਾਰਾਂ ਨੇ, ਉਹਨਾਂ ਦੀ ਕੁਝ ਗਲਤ ਨੀਤੀਆਂ ਦੇ ਕਾਰਨ ਹੀ ਜਿਹੜੇ ਨੇ ਨੌਜਵਾਨ ਆਪਣੇ ਵਿਦੇਸ਼ਾਂ ਵੱਲ ਨੂੰ ਕੂਚ ਕਰਦੇ ਨੇ। ਤਾਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਅਤੇ ਇਹਦੇ 'ਤੇ ਕੁਛ ਕੋਈ ਮਸਲਾ ਹੱਲ ਇਹਨਾਂ ਦਾ ਕੀਤਾ ਜਾਵੇ, ਅਤੇ ਦੂਜੇ ਪਾਸੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਵਿਦੇਸ਼ ਜਾਣ ਤੋਂ ਪਹਿਲਾਂ ਏਜੰਟਾਂ ਦੀ ਜਾਂ ਜਿਨ੍ਹਾਂ ਦੇ ਥਰੂ ਵੀ ਉਹ ਜਾ ਰਹੇ ਨੇ ਉਹਨਾਂ ਦੀ ਪਹਿਲਾਂ ਪੁੱਛ ਪੜਤਾਲ ਚੰਗੀ ਤਰ੍ਹਾਂ ਕਰ ਲੈਣ, ਤਾਂ ਜੋ ਉਹਨਾਂ ਨੂੰ ਅੱਗੇ ਜਾ ਕੇ ਕੋਈ ਖੱਜਲ ਖੁਆਰੀ ਨਾ ਹੋਵੇ। ਸੋ ਅੱਜ ਲਈ ਇੰਨਾ ਹੀ, ਮਿਹਰਬਾਨੀ, ਸ਼ੁਕਰੀਆ, ਅਤੇ ਨਵੀਂ ਵੀਡੀਓ ਦੇ ਨਾਲ ਫਿਰ ਅਸੀਂ ਪੇਸ਼ ਹੋਵਾਂਗੇ। ਧੰਨਵਾਦ ਜੀ।